ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਵੇਖ ਰਹੇ ਹੋ B S K lab channel ਤੇ ਤੁਹਾਡਾ ਸਵਾਗਤ ਹੈ ਸਾਡੇ ਇਸ ਚੈਨਲ ਤੇ। ਦੋਸਤੋ, ਗੱਲ ਕਰਾਂਗੇ ਰਾਸ਼ਨ ਕਾਰਡ ਬਾਰੇ। ਰਾਸ਼ਨ ਕਾਰਡ ਨੂੰ ਲੈ ਕੇ ਪੰਜਾਬ ਸਰਕਾਰ ਦਾ ਇੱਕ ਬਹੁਤ ਵੱਡਾ ਅਪਡੇਟ ਆਇਆ ਹੈ ਕਿ ਜਿੰਨੇ ਵੀ ਰਾਸ਼ਨ ਕਾਰਡ ਲਾਭਪਾਤਰੀ ਹਨ, ਉਹਨਾਂ ਨੂੰ ਆਪਣੇ ਰਾਸ਼ਨ ਕਾਰਡ ਦੀ E-KYC ਕਰਾਉਣੀ ਜਿਹੜੀ ਬਹੁਤ ਜ਼ਰੂਰੀ ਹੈ। ਅਗਰ ਤੁਸੀਂ ਰਾਸ਼ਨ ਕਾਰਡ ਦੀ E K Y C ਨਹੀਂ ਕਰਾਉਂਦੇ ਤਾਂ ਤੁਹਾਨੂੰ ਜਿਹੜੇ ਇਸ ਦੇ ਲਾਭ ਹਨ ਉਹ ਮਿਲਣੇ ਬੰਦ ਹੋ ਸਕਦੇ ਹਨ। ਸੋ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ ਤੁਹਾਡੇ ਰਾਸ਼ਨ ਕਾਰਡ ਦੀ E K Y C ਹੋਈ ਹੈ ਜਾਂ ਨਹੀਂ ਹੋਈ, ਉਹ ਤੁਸੀਂ ਕਿਸ ਤਰ੍ਹਾਂ ਆਪਣੇ ਹੀ ਫੋਨ ਤੋਂ ਚੈੱਕ ਕਰ ਸਕਦੇ ਹੋ। ਸੋ ਵੀਡੀਓ ਦੇ ਐਂਡ ਵਿੱਚ ਦੱਸਾਂਗੇ ਕਿ ਤੁਸੀਂ ਆਧਾਰ ਸੌਰੀ ਰਾਸ਼ਨ ਕਾਰਡ ਦੀ ਜਿਹੜੀ E K Y C ਉਹ ਕਿੱਦਾਂ ਕਰਵਾ ਸਕਦੇ ਹੋ। ਸੋ ਬਣੇ ਰਹੋ ਵੀਡੀਓ ਦੇ ਐਂਡ ਤੱਕ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਪਲੇ ਸਟੋਰ ਤੇ ਜਾਣਾ ਜੀ। ਪਲੇ ਸਟੋਰ ਤੋਂ ਜਾਣ ਤੋਂ ਬਾਅਦ ਆਪਾਂ ਇੱਥੇ ਲਿਖਾਂਗੇ, ਐਪ ਡਾਊਨਲੋਡ ਕਰਾਂਗੇ, ਜਿਸ ਐਪ ਦਾ ਨਾਮ ਹੈਗਾ ਮੇਰਾ ਰਾਸ਼ਨ। ਇੱਥੇ ਲਿਖਾਂਗੇ ਆਪਾਂ ਮੇਰਾ ਰਾਸ਼ਨ, ਮੇਰਾ ਰਾਸ਼ਨ। ਆ ਗਈ ਮੇਰਾ ਰਾਸ਼ਨ ਐਪ। ਇਹਨੂੰ ਆਪਾਂ ਡਾਊਨਲੋਡ ਕਰ ਲਾਂਗੇ। ਸੋ ਡਾਊਨਲੋਡ ਕਰਨ ਤੋਂ ਬਾਅਦ ਇਸ ਤਰ੍ਹਾਂ ਦਾ ਇਹਦਾ ਇੰਟਰਫੇਸ ਆ ਜਾਊਗਾ। ਸੋ ਦੋਸਤੋ, ਇਸ ਤਰ੍ਹਾਂ ਦਾ ਇੰਟਰਫੇਸ ਆਉਣ ਤੋਂ ਬਾਅਦ ਤੁਸੀਂ ਇਸ ਨੂੰ ਇਸ ਦੇ ਵਿੱਚ ਲੌਗਇਨ ਕਰ ਸਕਦੇ ਹੋ। ਪਰਿਵਾਰ ਦਾ ਕੋਈ ਵੀ ਮੈਂਬਰ ਲੌਗਇਨ ਕਰ ਸਕਦਾ ਜਿਹਦਾ ਰਾਸ਼ਨ ਕਾਰਡ ਦੇ ਵਿੱਚ ਨਾਮ ਦਰਜ ਹੈ। ਸੋ ਸਭ ਤੋਂ ਪਹਿਲਾਂ ਆਪਾਂ ਇੱਥੇ ਭਰ ਲਾਂਗੇ ਆਪਣਾ ਆਧਾਰ ਨੰਬਰ। ਸੋ ਆਧਾਰ ਨੰਬਰ ਕਰਾਂਗੇ, ਸੌਰੀ, ਐਡ ਕਰਨ ਤੋਂ ਬਾਅਦ ਇੱਥੇ ਜਿਹੜਾ ਕੈਪਚਾ ਇਹਨੂੰ ਫਿਲ ਕਰ ਲਾਂਗੇ, ਜਿਵੇਂ ਵੀ ਵੱਡੀ ਹੈ ਅੱਠ I S. Send O T P ਤੇ ਕਰਾਂਗੇ, O T P send ਹੋ ਜਾਊਗਾ। O T P send ਹੋਣ ਤੋਂ ਬਾਅਦ ਇੱਥੇ O T P ਭਰ ਲਾਂਗੇ। ਸੋ O T P ਆਉਣ ਵਾਲਾ ਦੋਸਤੋ, ਥੋੜ੍ਹੀ ਜਿਹੀ ਆਪਾਂ ਵੇਟ ਕਰਦੇ ਹਾਂ। O T P ਨੂੰ ਇੱਥੇ ਫਿਲ ਕਰਾਂਗੇ ਤਾਂ ਤੁਹਾਡਾ ਜਿਹੜਾ ਰਾਸ਼ਨ ਕਾਰਡ ਆ ਉਹ ਲੌਗਇਨ ਹੋ ਜਾਊਗਾ। ਜਿਸ ਵੀ ਜਿੰਨੇ ਵੀ ਇਹਦੇ ਵਿੱਚ ਮੈਂਬਰ ਮੈਂਬਰ ਸ਼ਾਮਲ ਨੇ, ਉਹਨਾਂ ਦੀ ਸਾਰੀ ਡਿਟੇਲ ਇੱਥੇ ਨਿਕਲ ਆਊਗੀ ਇਸ ਐਪ ਦੇ ਰਾਹੀਂ। ਅਤੇ ਇਸ ਦੇ ਵਿੱਚ ਹੋਰ ਇੱਕ ਹੋਰ ਵੀ ਫੀਚਰ ਹੈ ਕਿ ਜੇਕਰ ਤੁਸੀਂ ਕੋਈ ਨਵਾਂ ਮੈਂਬਰ ਐਡ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਰਾਸ਼ਨ ਕਾਰਡ ਨਵਾਂ ਬਣਾਉਣਾ ਚਾਹੁੰਦੇ ਹੋ ਤਾਂ ਉਹ ਵੀ ਬਣਾ ਸਕਦੇ ਹੋ। ਸੋ ਇਹਦੇ ਬਾਰੇ ਵੀ ਆਪਾਂ ਅਗਲੀ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਸੋ ਆਪਣਾ O T P ਆ ਗਿਆ ਦੋਸਤੋ, ਇੱਕੀ ਸੰਤਾਲੀ ਚੁਰਾਸੀ। ਆਪਾਂ ਇੱਥੇ ਭਰਾਂਗੇ ਜੀ ਇੱਕੀ ਸੰਤਾਲੀ ਚੁਰਾਸੀ। ਵੈਰੀਫਾਈ ਕਰਾਂਗੇ, ਓਕੇ ਕਰਾਂਗੇ। ਓਕੇ ਕਰਨ ਤੋਂ ਬਾਅਦ ਇੱਥੇ ਕਹਿ ਰਿਹਾ ਇਹ ਕਿ ਤੁਸੀਂ ਕੋਈ ਪੈਨ ਇਹਦਾ ਬਣਾਉਣਾ ਚਾਹੁੰਦੇ ਹੋ। ਤੁਸੀਂ ਇਹਦਾ ਪੈਨ ਬਣਾਉਣਾ ਚਾਹੁੰਦੇ ਹੋ ਤਾਂ ਐਪ ਦਾ ਪੈਨ ਆਪਾਂ ਕ੍ਰੀਏਟ ਨਾਓ 'ਤੇ ਬਣਾ ਸਕਦੇ ਹਾਂ। ਸੋ ਮੈਂ ਇਹਨੂੰ ਸਕਿਪ ਕਰੂੰਗਾ।
ਸਕਿਪ ਕਰਨ ਤੋਂ ਬਾਅਦ ਦੋਸਤੋ, ਤੁਹਾਡੇ ਰਾਸ਼ਨ ਕਾਰਡ ਦੀ ਜਿਹੜੀ ਡਿਟੇਲ ਆ ਉਹ ਇਸ ਤਰ੍ਹਾਂ ਖੁੱਲ੍ਹ ਜਾਏਗੀ। ਤਾਂ ਆਪਾਂ ਇਸ ਨੂੰ ਪਲਟ ਕੇ ਵੀ ਦੇਖ ਸਕਦੇ ਹਾਂ। ਇੱਦਾਂ ਕਲਿੱਕ ਕਰਾਂਗੇ ਤਾਂ ਜਿੰਨੇ ਵੀ ਮੈਂਬਰ ਇਹਦੇ ਵਿੱਚ ਐਡ ਹਨ, ਜਿੱਦਾਂ ਕਿ ਇਸ ਰਾਸ਼ਨ ਕਾਰਡ ਦੇ ਵਿੱਚ ਤਿੰਨ ਮੈਂਬਰ ਐਡ ਹਨ, ਉਹ ਤਿੰਨੇ ਸ਼ੋਅ ਹੋ ਰਹੇ ਨੇ। ਸੋ ਇਸ ਤਰ੍ਹਾਂ ਦੂਸਰਾ ਪਾਸਾ ਵੀ ਦੇਖ ਸਕਦੇ ਹਾਂ। ਸੋ ਦੋਸਤੋ, E-KYC ਹੋਈ ਆ ਜਾਂ ਨਹੀਂ ਹੋਈ, ਉਹ ਚੈੱਕ ਕਰਨ ਲਈ ਤੁਸੀਂ ਜਾਓਗੇ ਮੈਨੇਜ ਫੈਮਿਲੀ ਡਿਟੇਲ ਦੇ ਉੱਤੇ। ਇਹ 'ਤੇ ਕਲਿੱਕ ਕਰੋਗੇ ਤਾਂ ਤੁਸੀਂ ਇੱਥੇ ਦੇਖੋਗੇ ਕਿ ਤਿੰਨਾਂ ਹੀ ਮੈਂਬਰਾਂ ਦੇ ਉੱਪਰ ਨਾਟ ਵੈਰੀਫਾਈਡ ਆ ਰਿਹਾ। ਇਹਦਾ ਮਤਲਬ ਇਹਨਾਂ ਦੀ E K Y C ਜਿਹੜੀ ਉਹ ਪੈਂਡਿੰਗ ਆ। ਤੋ ਇਹਦੇ ਵਿੱਚ ਲਿਖਿਆ ਵੀ ਪਿਆ total K Y C pending, member ਕਿੰਨੇ ਲਿਖਿਆ? ਤਿੰਨ। ਸੋ ਦੋਸਤੋ, ਅਗਰ ਤੁਹਾਡੀ ਵੀ E K Y C ਨਹੀਂ ਹੋਈ ਹੋਈ ਤਾਂ ਇਸੇ ਤਰ੍ਹਾਂ ਹੀ ਆ ਰਿਹਾ ਹੋਵੇਗਾ। ਸੋ ਦੋਸਤੋ, ਅਗਰ ਇਸ ਤਰ੍ਹਾਂ ਆ ਰਿਹਾ ਤਾਂ ਤੁਸ ਤੁਹਾਨੂੰ ਆਪਣੀ E K Y C ਮੈਂਬਰਾਂ ਦੀ ਕਰਵਾਉਣੀ ਬਹੁਤ ਜ਼ਰੂਰੀ ਹੈ। ਜਿਹੜੀ ਇਹ ਰਾਸ਼ਨ ਕਾਰਡ ਦੀ E K Y C, ਇਹ ਆਪਾਂ ਪਿੰਡ ਦੇ ਵਿੱਚ ਜੋ ਵੀ ਸੀ ਐਸ ਸੀ ਸੈਂਟਰ ਦਾ ਜਾਂ ਸ਼ਹਿਰ ਦੇ ਵਿੱਚ ਸੀ ਐਸ ਸੀ ਸੈਂਟਰ ਖੁੱਲ੍ਹੇ ਹਨ ਜਾਂ ਕੋਈ ਕੰਪਿਊਟਰ ਕੈਫੇ ਹੈ, ਤੁਸੀਂ ਉੱਥੇ ਆਪਣਾ ਫਿੰਗਰ ਲਗਵਾ ਕੇ ਆਪਣੇ ਆਧਾਰ ਕਾਰਡ ਰਾਹੀਂ ਜਿਹੜੀ ਰਾਸ਼ਨ ਕਾਰਡ ਦੀ E K Y C complete ਕਰ ਸਕਦੇ ਹੋ। ਸੋ ਦੋਸਤੋ, ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰ ਲਿਓ। ਸੋ ਦੋਸਤੋ, ਅਗਲੀ ਵੀਡੀਓ ਦੇ ਵਿੱਚ ਆਪਾਂ ਜਾਣਕਾਰੀ ਦੇਵਾਂਗੇ ਤੇ ਜਿਹੜਾ ਇੱਕ ਹੋਰ ਫੀਚਰ ਹੈ ਇਹਦੇ ਵਿੱਚ ਐਡ ਨਿਊ ਮੈਂਬਰ ਦਾ, ਤੁਸੀਂ ਇੱਥੇ ਜਾ ਕੇ ਇਹਦੇ ਵਿੱਚ ਆਪਣਾ ਨਿਊ ਮੈਂਬਰ, ਕੋਈ ਨਿਊ ਬੱਚਾ ਲਾ ਲਓ, ਕੋਈ ਵੀ ਮੈਂਬਰ ਤੁਸੀਂ ਐਡ ਕਰਨਾ ਚਾਹੁੰਦੇ ਹੋ, ਉਹ ਤੁਸੀਂ ਇੱਥੇ ਉਹਦੀ ਸਾਰੀ ਪਰਸਨਲ ਡਿਟੇਲ ਭਰ ਕੇ ਆ ਨੌ ਸਟੈਪ ਨੇ ਪੂਰੇ ਕਰਕੇ ਤੁਸੀਂ ਜਿਹੜਾ ਉਹਦਾ ਨਾਮ ਆ ਤੁਸੀਂ ਇਸ ਦੇ ਵਿੱਚ ਐਡ ਕਰ ਸਕਦੇ ਹੋ। ਸੋ ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ, ਆਪਣੇ ਮੋਬਾਇਲ ਫੋਨ ਤੋਂ ਹੀ ਕਰ ਸਕਦੇ ਹੋ। ਸੋ ਉਮੀਦ ਆ ਦੋਸਤੋ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਊਗੀ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।